ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਆਪਣੇ ਤੇ ਪਹਿਲੀ ਵਾਰ ਆਏ ਨੇ ਵੀਰੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਵਾਢੀ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ ਝੋਨੇ ਦੀ। ਤੇ ਵਾਢੀ ਸ਼ੁਰੂ ਹੋਣ ਦਾ ਕਾਰਨ ਵੀਰੇ ਝੋਨੇ ਦੀ ਲਵਾਈ ਜਲਦੀ ਹੋਣਾ ਇਸ ਸਾਲ, ਕਿਉਂਕਿ ਪਹਿਲਾਂ ਐਤਕੀ ਝੋਨਾ ਛੇਤੀ ਲੱਗ ਗਿਆ ਸੀ। ਤੇ ਪੰਦਰਾਂ ਸੌ ਨੌ ਸੋਲਾਂ ਬਾਨਵੇਂ ਵਰਾਇਟੀਆਂ ਨੇ ਜਿਹੜੀਆਂ ਜਾਂ ਹਾਈਬ੍ਰਿਡ ਨੇ ਵੀਰੇ, ਉਹ ਹੁਣ ਵੱਢੇ ਜਾਣ ਲੱਗ ਗਏ। ਤੇ ਅੱਜ ਆਪਾਂ ਵੀਰੇ ਗੱਲਬਾਤ ਤੁਹਾਡੇ ਨਾਲ ਕਰਨੀ ਆ ਵੀ ਝੋਨਾ ਜਿਹੜਾ ਵੀ ਕਿੰਨਾ ਕੁ ਝਾੜ ਆ ਰਿਹਾ ਉਹਦਾ ਤੇ ਕੀ ਰੇਟ ਵਗੈਰਾ ਲੱਗ ਰਿਹਾ। ਰੇਟ ਤਾਂ ਚਲੋ ਵੀਰੇ ਸਾਰੇ ਸ਼ਹਿਰਾਂ ਦੇ ਸੇਮ ਹੀ ਹੁੰਦੇ ਨੇ, ਵੀਹ ਪੰਜਾਹ ਸੌ ਦਾ ਕਿਤੇ ਮਾੜਾ ਮੋਟਾ ਕੁਆਂਟਲ ਮਗਰ ਫਰਕ ਪੈ ਜਾਂਦਾ ਗਾ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਕੁਆਲਿਟੀ ਦੇ ਹਿਸਾਬ ਨਾਲ ਰੇਟ ਹੁੰਦਾ ਬਾਸਮਤੀ ਦਾ ਤੇ ਹਾਈਬ੍ਰਿਡ ਦਾ। ਤੇ ਝਾੜ ਦੱਸਦਾ ਵੀਰੇ ਮੈਂ ਤੁਹਾਨੂੰ ਪਹਿਲਾਂ ਤਾਂ, ਕਿਉਂਕਿ ਕਿਸਾਨਾਂ ਦੇ ਮਨਾਂ 'ਚ ਆਸ ਹੁੰਦੀ ਆ ਵੀ ਜਲਦੀ ਤੋਂ ਜਲਦੀ ਉਹ ਝੋਨਾ ਵੱਢਣ ਤੇ ਆਪਣੇ ਦੇਣੇ ਲੈਣੇ ਅਕਾਊਂਟ ਨੇ ਜਿਹੜਾ ਕੋਈ ਮੰਨ ਕੇ ਚਲੋ ਉਹਨਾਂ ਨੇ ਛੇ ਮਹੀਨੇ ਦੀ ਫਸਲ ਤੇ ਮਿਹਨਤ ਕਰੀ ਹੁੰਦੀ ਹੈ ਵੀਰੇ, ਉਹਨਾਂ ਨੂੰ ਆਸ ਹੁੰਦੀ ਹੈ ਜਿਹੜੀ ਵੀ ਆਪਣਾ ਸਾਰਾ ਕੁਝ ਠੀਕ ਹੋ ਜੇ, ਵੀ ਜਿਹੜਾ ਆਪਾਂ ਕਿਸੇ ਦਾ ਦੇਣਾ ਲੈਣਾ ਜਾਂ ਕੋਈ ਹਿਸਾਬ ਕਿਤਾਬ ਆ ਉਹ ਕਲੀਅਰ ਹੋਵੇ ਤੇ ਚਾਰ ਪੈਸੇ ਆਉਣ ਤੇ ਉਹ ਆਪਦਾ ਕੋਈ ਨਾ ਕੋਈ ਅੱਗੇ ਕੰਮਕਾਰ ਕਰਨ। ਤੇ ਵੀਰੇ ਝਾੜ ਮੈਂ ਤੁਹਾਨੂੰ ਪਹਿਲੀ ਗੱਲ ਤਾਂ ਦੱਸਦਾ ਵੀ ਜਿਹੜੀਆਂ ਵੀਰੇ ਹੁਣ ਝੋਨੇ ਆਪਣੇ ਵੱਢੇ ਹੋਏ ਨੇ, ਵੱਢੇ ਜਾ ਰਹੇ ਨੇ ਵੀਰੇ, ਸਾਰੇ ਮੀਂਹਾਂ ਦੀ ਮਾਰ 'ਚ ਝੋਨੇ ਆਏ ਹੋਏ ਨੇ। ਸਾਰੇ ਝੋਨੇ ਟੋਟਲੇ ਮੀਂਹਾਂ ਦੀ ਮਾਰ 'ਚ ਆਏ ਹੋਏ ਨੇ। ਮੀਂਹਾਂ ਕਰਕੇ ਝੋਨਿਆਂ ਦੇ ਝਾੜ ਨੇ ਵੀਰੇ ਥੋੜ੍ਹੇ ਜਿਹੇ ਡਾਊਨ ਆ ਰਹੇ ਨੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀਰੇ ਵੀ ਪੰਦਰਾਂ ਸੌ ਨੌ ਦਾ ਜਿਹੜਾ ਆਪਣੇ ਕੋਲ ਝਾੜ ਆਉਂਦਾ, ਦੇਖੋ ਇਹ ਤਾਂ ਹੈਗਾ ਨਹੀਂ ਵੀਰੇ ਵੀ ਆਪਾਂ ਨੂੰ ਇੱਕ ਅੱਧਾ ਬੰਦਾ ਦੱਸਦਾ, ਜਿੰਨੇ ਵੀ ਆਪਣੇ ਨਾਲ ਯਾਰ ਮਿੱਤਰ ਕਿਸਾਨ ਭਰਾ ਜੁੜੇ ਹੋਏ ਨੇ ਸਾਰੇ ਵੀਰੇ ਆਪਾਂ ਨੂੰ ਦੱਸ ਦਿੰਦੇ ਨੇਗੇ, ਡਿਟੇਲ ਦੇ ਦਿੰਦੇ ਨੇ ਵੀ ਵੀਰੇ ਫਲਾਣੇ ਥਾਂ ਮੈਂ ਇੰਨਾ ਝਾੜ ਹੈ, ਫਲਾਣੇ ਸ਼ਹਿਰ 'ਚ ਇੰਨਾ ਆ, ਫਲਾਣੇ ਏਰੀਏ 'ਚ ਇੰਨਾ ਆ। ਤੇ ਗੱਲ ਇੱਦਾਂ ਵੀਰੇ ਵੀ ਪੰਦਰਾਂ ਸੌ ਨੌ ਦਾ ਜਿਹੜਾ ਸੋਲਾਂ ਬਾਨਵੇਂ ਦਾ ਝਾੜ ਆ, ਇਹ ਵੀਰੇ ਪੰਦਰਾਂ ਕੁਆਂਟਲ ਤੋਂ ਲੈ ਕੇ ਵੀਹ ਇੱਕੀ ਕੁਆਂਟਲ ਤੱਕ ਜਾ ਰਿਹਾ ਬਸ, ਕਿਉਂਕਿ ਐਵਰੇਜ ਯੀਲਡ ਆ ਜਿਹੜਾ ਵੀਰੇ ਇੰਨਾ ਕੁ ਆ ਰਿਹਾ ਹੈਗਾ, ਕਿਉਂਕਿ ਆਪਣੇ ਏਰੀਏ ਦੇ ਵਿੱਚ ਆਲੂ ਲੱਗਣ ਕਰਕੇ ਪੰਦਰਾਂ ਸੌ ਨੌ ਦੀ ਕਾਫੀ ਬਿਜਾਈ ਆ। ਤੇ ਤਕਰੀਬਨ ਵੀਰੇ ਆਪਣੇ ਜਿਹੜੇ ਸੰਗੀ ਸਾਥੀਆਂ ਨੇ ਵੱਢੀ ਆ, ਝੋਨਾ ਲਾ ਲਓ ਤੁਸੀਂ, ਜੀਰੀ ਲਾ ਲਓ, ਉਹਨਾਂ ਨੇ ਵੀਰੇ ਆਪਾਂ ਨੂੰ ਦੱਸਿਆ ਉਹਨਾਂ ਦਾ ਜਿਹੜਾ ਝਾੜ ਆਗਾ ਤਕਰੀਬਨ ਸਤਾਰਾਂ ਅਠਾਰਾਂ ਕੁਇੰਟਲ ਤੱਕ ਵੀ ਰਿਹਾ, ਕਿਸੇ ਦਾ ਪੰਦਰਾਂ ਵੀ ਰਹਿ ਗਿਆ, ਕਿਸੇ ਦਾ ਵੀਹ ਬਾਈ ਵੀ ਆ ਗਿਆ ਵੀਰੇ। ਫਿਲਹਾਲ ਝਾੜ ਘੱਟ ਆਉਂਦਾ ਕਾਰਨ ਇਹ ਵੀ ਵੀਰੇ ਅਗੇਤਾ ਝੋਨੇ ਜਿਹੜੇ ਜ਼ਿਆਦਾ ਲੱਗਦੇ ਨੇ ਨਾ, ਉਹਨਾਂ ਦਾ ਥੋੜ੍ਹਾ ਜਿਹਾ ਝਾੜ ਪਛੇਤਿਆਂ ਨਾਲੋਂ ਘੱਟ ਹੁੰਦਾ। ਚਲੋ ਝਾੜ ਤਾਂ ਵੀਰੇ ਐਦਾਂ ਹੁਣ ਦੇਖੋ ਅੱਗੇ ਅੱਗੇ ਵੱਢ ਕੇ ਪਤਾ ਲੱਗੀ ਜਾਣਾ ਆਪਾਂ ਨੂੰ। ਫਿਲਹਾਲ ਇਹ ਸ਼ੁਰੂਆਤੀ ਝਾੜ ਨੇਗੇ, ਕਿਉਂਕਿ ਇਹ ਜਿੰਨੇ ਵੀ ਝੋਨੇ ਸੀਗੇ ਮੀਂਹਾਂ ਦੇ ਵਿੱਚ ਨਿਸਾਰਾ ਲੈ ਚੁੱਕੇ ਤੇ ਤੇ ਇਹਨਾਂ ਨੇ ਪਕਾ ਸਾਰੀ ਮੀਂਹਾਂ 'ਚ ਕਰਿਆ ਵੀਰੇ। ਝੋਨਾ ਦੇਖੋ ਹੌਲਾ ਵੀ ਪੈ ਸਕਦਾ ਤੇ ਕਈ ਤਰ੍ਹਾਂ ਦੀਆਂ ਦਿੱਕਤਾਂ ਆ ਜਾਂਦੀਆਂ ਨੇ ਵੀਰੇ ਝੋਨੇ 'ਚ। ਤੇ ਜਿਹੜਾ ਵੀਰੇ ਆ ਗਿਆ ਆਪਣਾ ਹੁਣ ਹਾਈਬ੍ਰਿਡ ਝੋਨਾ, ਉਹਦਾ ਵੀਰੇ ਜਿਹੜਾ ਝਾੜ ਆ ਉਹ ਤਕਰੀਬਨ ਵੀਰੇ ਪੱਚੀ ਕੁਇੰਟਲ ਤੋਂ ਲੈ ਕੇ ਅਠਾਈ ਉਨੱਤੀ ਕੁਇੰਟਲ ਤੱਕ ਰਹਿ ਰਿਹਾ ਹੈਗਾ, ਕਿਉਂਕਿ ਹਾਈਬ੍ਰਿਡ ਵੀ ਵੀਰੇ ਜਿਹੜੇ ਅਗੇਤੇ ਲੱਗੇ ਨੇ ਉਹਨਾਂ ਦਾ ਝਾੜ ਇੰਨਾ ਕੁ ਆਉਂਦਾ। ਤੇ ਪੀ ਆਰ ਇੱਕ ਸੌ ਛੱਬੀ ਵੀਰੇ ਹਜੇ ਤੱਕ ਕੋਈ ਆਪਣੇ ਯਾਰ ਮਿੱਤਰ ਭਰਾ ਨੇ ਕਿਸੇ ਨੇ ਵੱਢੀ ਨਹੀਂ, ਜੇ ਕਿਸੇ ਨੇ ਵੱਢੀ ਹੋਈ ਤਾਂ ਕਮੈਂਟ ਦੇ ਵਿੱਚ ਝਾੜ ਜ਼ਰੂਰ ਦੱਸ ਦਿਓ। ਫਿਲਹਾਲ ਤਕਰੀਬਨ ਅੱਜ ਤੋਂ ਦਸ ਕੁ ਦਿਨ ਤੱਕ ਪੀ ਆਰ ਇੱਕ ਸੌ ਛੱਬੀ ਦੀ ਵਢਾਈ ਆ ਜਿਹੜੀ ਸ਼ੁਰੂ ਹੋ ਜਾਊਗੀ, ਹਫ਼ਤੇ ਦਸ ਦਿਨ ਤੱਕ। ਪਰ ਝਾੜ ਵੀ ਘੱਟ ਨੇ ਵੀਰੇ। ਤੇ ਆ ਗਈ ਗੱਲ ਜਿਹੜੀ ਰੇਟ ਦੀ, ਰੇਟ ਵੀ ਪਹਿਲਾਂ ਨਾਲੋਂ ਡਾਊਨ ਆ ਗਿਆ। ਪਹਿਲਾਂ ਜਿਹੜਾ ਰੇਟ ਦੀ ਵੀਰੇ ਉਹ ਬੱਤੀ ਸੌ ਤੇਤੀ ਸੌ ਤੱਕ ਲੱਗ ਜਾਂਦੀ ਸੀ, ਤਕਰੀਬਨ ਵੀਰੇ ਹੁਣ ਤਿੰਨ ਕੁ ਹਜ਼ਾਰ ਦੇ ਏਟੇ ਸੱਟੀ ਰੇਟ ਰਹਿੰਦਾ। ਕੋਈ ਇਹ ਢੇਰੀ ਹੁੰਦੀ ਆ ਜਿਹੜੀ ਬੱਤੀ ਤੇਤੀ ਸੌ ਜਾਂਦੀ ਆ, ਨਹੀਂ ਬਸ ਅਠਾਈ ਉਨੱਤੀ ਸੌ, ਤਿੰਨ ਹਜ਼ਾਰ, ਇਕੱਤੀ ਸੌ ਇੱਥੇ ਤੱਕ ਰਹਿੰਦੀ ਆ ਬਸ। ਇੰਨਾ ਕੁ ਝਾੜ ਆ, ਮੰਨ ਕੇ ਚਲੋ ਰੇਟ ਆ ਵੀਰੇ। ਤੇ ਹੁਣ ਤੁਸੀਂ ਵੀਰੇ ਆਪ ਮਲਟੀਪਲਾਈ ਕਰਕੇ ਦੇਖ ਲਿਓ ਵੀ ਕਿੰਨੇ ਕੁ ਦੀ ਕਿੱਲੇ ਦੀ ਐਵਰੇਜ ਪੈਂਦੀ ਆ ਤੇ ਕਿੰਨਾ ਆਪਾਂ ਠੇਕਾ ਦੇ ਰਹੇ ਹਾਂ ਤੇ ਕੀ ਆਪਣੇ ਪੱਲੇ ਪੈ ਰਿਹਾ, ਕੀ ਆਪਾਂ ਨੂੰ ਬਚੂ ਕੀ ਨਾ ਬਚੂ। ਰਹਿੰਦਾ ਖੂੰਹਦਾ ਸਰਕਾਰੀ ਫਰਮਾਨ ਨੇ ਜਿਹੜੇ ਉਹ ਜਾਰੀ ਹੋ ਚੁੱਕੇ ਨੇ ਝੋਨੇ ਨੂੰ ਅੱਗ ਲਾਉਣ ਵਾਲਿਆਂ ਵਾਸਤੇ। ਕੋਈ ਕਹਿੰਦਾ ਚੱਕ ਕੇ ਜੀ ਇਹਨਾਂ ਨੂੰ ਅੰਦਰ ਸਿੱਟ ਦਿਓ, ਕੋਈ ਕੁਛ ਕਹਿ ਦਿੰਦਾ। ਪਰ ਜੇਕਰ ਆਪਾਂ ਇਕਜੁੱਟਤਾ ਨਾ ਦਿਖਾਈ ਤਾਂ ਵੀਰੇ ਆਪਾਂ ਨੂੰ ਜਿਹੜਾ ਪਰੇਸ਼ਾਨੀਆਂ ਦਾ ਸਾਹਮਣਾ ਪੰਜਾਬ ਦੇ ਵਿੱਚੋਂ ਕਰਨਾ ਪਊਗਾ ਹੀ ਪਊਗਾ। ਤੇ ਇਹ ਨੇ ਵੀਰੇ ਹੁਣ ਦੇ ਝਾੜ ਤੇ ਰੇਟ। ਤਕਰੀਬਨ ਸਾਰੇ ਪੰਜਾਬ ਦੇ ਵੀਰੇ ਰੇਟ ਸੇਮ ਜੀ ਚੱਲਦੇ ਨੇ। ਕਿਤੇ ਕਿਸੇ ਮੰਡੀ ਦਾ ਸੌ ਡੇਢ ਸੌ ਰੇਟ, ਕੋਈ ਸੌ ਰੁਪਈਆ ਵੱਧ ਲੱਗ ਜਾਂਦਾ, ਕਿਸੇ 'ਚ ਸੌ ਘੱਟ ਲੱਗ ਜਾਂਦਾ। ਤਕਰੀਬਨ ਐਵਰੇਜ ਰੇਟ ਵੀਰੇ ਇਹੀ ਨੇ ਤੇ ਐਵਰੇਜ ਯੀਲਡ ਵੀ ਇਹੀ ਆ ਵੀਰੇ। ਕੋਈ ਦੇਖੋ ਕਿਸੇ ਦਾ ਕੋਈ ਪੰਜ ਸੱਤ ਕਿੱਲਿਆਂ ਦਾ ਕਿਸੇ ਦਾ ਝਾੜ ਵੱਧ ਆ ਜੇ ਆ ਜੇ, ਨਹੀਂ ਤਕਰੀਬਨ ਪੰਦਰਾਂ ਤੋਂ ਵੀਹ ਦੇ ਵਿੱਚ ਵਿੱਚ ਵੀਰੇ ਝਾੜ ਨੇ ਜਿੰਨਿਆਂ ਨੇ ਵੀ ਆਪਣੇ ਉਰੇ ਵੱਢੀ ਆ।
ਸਭ ਦੀ। ਝੋਨੇ 'ਚ ਵੀਰੇ ਵਜਨ ਨਹੀਂ ਹੈਗਾ, ਟਰਾਲੀ ਜ਼ਰੂਰ ਭਰਦੀ ਆ ਪਰ ਝੋਨੇ 'ਚ ਵਜਨ ਨਹੀਂ ਹੈਗਾ। ਉਮੀਦ ਆ ਵੀਰੇ ਜਿਹੜੀ ਇਹ ਜਾਣਕਾਰੀ ਆਪਾਂ ਤੁਹਾਡੇ ਲਈ ਸਾਂਝੀ ਕਰੀ ਆ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।